ਹੁਣ ਪੁਲਾੜ ਵਿੱਚ ਭੋਜਨ ਖਾਣ ਦਾ ਸੁਪਨਾ ਹੋਵੇਗਾ ਪੂਰਾ। ਸੈਰ ਸਪਾਟਾ ਅਗਲੇ ਸਾਲ ਤੋਂ ਹੋਵੇਗਾ ਸ਼ੁਰੂ। ਬੱਦਲਾਂ ਤੇ ਖਾਣਾ ਖਾਣ ਦਾ ਮਿਲੇਗਾ ਸੁਨਹਿਰੀ ਮੌਕਾ, ਕਰੋੜਾਂ ਵਿੱਚ ਹੋਵੇਗਾ ਖਰਚਾ। ਇੱਕ ਕੰਪਨੀ ਪੁਲਾੜ ਵਿੱਚ ਭੋਜਨ ਖਾਣ ਦਾ ਸੁਪਨਾ ਪੂਰਾ ਕਰਨ ਜਾ ਰਹੀ ਹੈ। ਇਹ ਪੁਲਾੜ ਸੈਰ ਸਪਾਟਾ ਅਗਲੇ ਸਾਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਜੇ ਤੁਸੀਂ ਵੀ ਪੁਲਾੜ 'ਚ ਖਾਣਾ ਖਾਣਾ ਚਾਹੁੰਦੇ ਹੋ ਤਾਂ ਇਹ ਕਾਲਪਨਿਕ ਲੱਗ ਰਹੀ ਚੀਜ਼ ਹੁਣ ਸੰਭਵ ਹੋ ਸਕਦੀ ਹੈ। ਇੱਕ ਸਪੇਸ ਐਡਵੈਂਚਰ ਕੰਪਨੀ ਨੇ ਡਾਈਨ ਇਨ ਸਪੇਸ ਦਾ ਆਫਰ ਲਾਂਚ ਕੀਤਾ ਹੈ। ਹਾਲਾਂਕਿ ਇਸ ਲਈ ਕਰੋੜਾਂ ਰੁਪਏ ਖਰਚ ਕਰਨੇ ਪੈਣਗੇ। ਇਹ offer luxury space travel company Space VIP ਨੇ ਪੇਸ਼ ਕੀਤਾ ਹੈ। ਇਸ ਆਫਰ ਦੇ ਤਹਿਤ ਕੰਪਨੀ ਤੁਹਾਨੂੰ ਆਪਣੇ ਸਪੇਸ ਬੈਲੂਨ 'ਚ ਧਰਤੀ ਤੋਂ 1 ਲੱਖ ਫੁੱਟ ਯਾਨੀ 30 ਕਿਲੋਮੀਟਰ ਦੀ ਉਚਾਈ ਤੇ ਲੈ ਕੇ ਜਾਵੇਗੀ। ਕੰਪਨੀ ਦਾ ਇਹ high profile luxury space tourism ਅਗਲੇ ਸਾਲ ਤੋਂ ਸ਼ੁਰੂ ਹੋਵੇਗਾ। ਇੱਕ ਯਾਤਰਾ ਵਿੱਚ 6 ਲੋਕਾਂ ਦੀ ਜਗ੍ਹਾ ਹੋਵੇਗੀ। ਇਸ ਯਾਤਰਾ ਤੇ ਆਉਣ ਵਾਲੇ ਯਾਤਰੀਆਂ ਨੂੰ ਦੁਨੀਆ ਦੇ ਸਭ ਤੋਂ ਵਧੀਆ ਸ਼ੈਫਾਂ ਵਿੱਚੋਂ ਇੱਕ ਦੁਆਰਾ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਭੋਜਨ ਮਿਲੇਗਾ। ਡੈਨਮਾਰਕ ਦੇ ਰੈਸਟੋਰੈਂਟ ਅਲਕੇਮਿਸਟ ਦੇ ਮਸ਼ਹੂਰ ਸ਼ੈਫ ਰੈਸ਼ਮਸ ਮੁੱਕ ਇਸ ਯਾਤਰਾ ਦੇ ਯਾਤਰੀਆਂ ਲਈ ਖਾਣਾ ਤਿਆਰ ਕਰਨਗੇ। ਇਸ ਸਪੇਸ ਬੈਲੂਨ 'ਚ ਸਫ਼ਰ ਕਰਨ ਵਾਲੇ ਯਾਤਰੀ ਪੁਲਾੜ 'ਚ ਦੂਰ-ਦੂਰ ਤੱਕ ਉੱਡਣ ਦਾ ਆਨੰਦ ਲੈ ਸਕਣਗੇ ਤੇ ਸੂਰਜ ਨੂੰ ਦੂਰੀ ਤੇ ਚੜ੍ਹਦੇ ਦੇਖ ਸਕਣਗੇ। ਯਾਤਰੀਆਂ ਨੂੰ ਵਾਈਫਾਈ ਦੀ ਸਹੂਲਤ ਵੀ ਮਿਲੇਗੀ ਤਾਂ ਜੋ ਜੇਕਰ ਉਹ ਚਾਹਣ ਤਾਂ ਧਰਤੀ ਤੇ ਆਪਣੇ ਅਜੀਜ਼ਾਂ ਤੱਕ ਆਪਣਾ ਪੂਰਾ ਅਨੁਭਵ ਲਾਈਵ ਸਟ੍ਰੀਮ ਕਰ ਸਕਣਗੇ। ਇਸ ਸ਼ਾਨਦਾਰ ਅਨੁਭਵ ਲਈ ਯਾਤਰੀਆਂ ਨੂੰ $5 ਲੱਖ ਖਰਚ ਕਰਨੇ ਪੈਣਗੇ। ਭਾਰਤੀ ਮੁਦਰਾ ਵਿੱਚ ਇਹ ਰਕਮ 4 ਕਰੋੜ ਰੁਪਏ ਬਣਦੀ ਹੈ। ਤਾਂ ਹੁਣ ਬੱਦਲਾਂ ਉੱਤੇ ਘੁੰਮਣ ਵਾਲਿਆਂ ਦੇ ਲਈ ਇਹ ਇੱਕ ਸੁਨਹਿਰੀ ਮੌਕਾ ਹੈ। Bureau report, daily post Punjabi. ਹੁਣ ਪੁਲਾੜ ਵਿੱਚ ਭੋਜਨ ਖਾਣ ਦਾ ਸੁਪਨਾ ਹੋਵੇਗਾ ਪੂਰਾ। ਸੈਰ ਸਪਾਟਾ ਅਗਲੇ ਸਾਲ ਤੋਂ ਹੋਵੇਗਾ ਸ਼ੁਰੂ। ਬੱਦਲਾਂ ਤੇ ਖਾਣਾ ਖਾਣ ਦਾ ਮਿਲੇਗਾ ਸੁਨਹਿਰੀ ਮੌਕਾ, ਕਰੋੜਾਂ ਵਿੱਚ ਹੋਵੇਗਾ ਖਰਚਾ। ਇੱਕ ਕੰਪਨੀ ਪੁਲਾੜ ਵਿੱਚ ਭੋਜਨ ਖਾਣ ਦਾ ਸੁਪਨਾ ਪੂਰਾ ਕਰਨ ਜਾ ਰਹੀ ਹੈ। ਇਹ ਪੁਲਾੜ ਸੈਰ ਸਪਾਟਾ ਅਗਲੇ ਸਾਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਜੇ ਤੁਸੀਂ ਵੀ ਪੁਲਾੜ 'ਚ ਖਾਣਾ ਖਾਣਾ ਚਾਹੁੰਦੇ ਹੋ ਤਾਂ ਇਹ ਕਾਲਪਨਿਕ ਲੱਗ ਰਹੀ ਚੀਜ਼ ਹੁਣ ਸੰਭਵ ਹੋ ਸਕਦੀ ਹੈ। ਇੱਕ ਸਪੇਸ ਐਡਵੈਂਚਰ ਕੰਪਨੀ ਨੇ ਡਾਈਨ ਇਨ ਸਪੇਸ ਦਾ ਆਫਰ ਲਾਂਚ ਕੀਤਾ ਹੈ। ਹਾਲਾਂਕਿ ਇਸ ਲਈ ਕਰੋੜਾਂ ਰੁਪਏ ਖਰਚ ਕਰਨੇ ਪੈਣਗੇ। ਇਹ offer luxury space travel company Space VIP ਨੇ ਪੇਸ਼ ਕੀਤਾ ਹੈ। ਇਸ ਆਫਰ ਦੇ ਤਹਿਤ ਕੰਪਨੀ ਤੁਹਾਨੂੰ ਆਪਣੇ ਸਪੇਸ ਬੈਲੂਨ 'ਚ ਧਰਤੀ ਤੋਂ 1 ਲੱਖ ਫੁੱਟ ਯਾਨੀ 30 ਕਿਲੋਮੀਟਰ ਦੀ ਉਚਾਈ ਤੇ ਲੈ ਕੇ ਜਾਵੇਗੀ। ਕੰਪਨੀ ਦਾ ਇਹ high profile luxury space tourism ਅਗਲੇ ਸਾਲ ਤੋਂ ਸ਼ੁਰੂ ਹੋਵੇਗਾ। ਇੱਕ ਯਾਤਰਾ ਵਿੱਚ 6 ਲੋਕਾਂ ਦੀ ਜਗ੍ਹਾ ਹੋਵੇਗੀ। ਇਸ ਯਾਤਰਾ ਤੇ ਆਉਣ ਵਾਲੇ ਯਾਤਰੀਆਂ ਨੂੰ ਦੁਨੀਆ ਦੇ ਸਭ ਤੋਂ ਵਧੀਆ ਸ਼ੈਫਾਂ ਵਿੱਚੋਂ ਇੱਕ ਦੁਆਰਾ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਭੋਜਨ ਮਿਲੇਗਾ।
ਡੈਨਮਾਰਕ ਦੇ ਰੈਸਟੋਰੈਂਟ ਅਲਕੇਮਿਸਟ ਦੇ ਮਸ਼ਹੂਰ ਸ਼ੈਫ ਰੈਸ਼ਮਸ ਮੁੱਕ ਇਸ ਯਾਤਰਾ ਦੇ ਯਾਤਰੀਆਂ ਲਈ ਖਾਣਾ ਤਿਆਰ ਕਰਨਗੇ। ਇਸ ਸਪੇਸ ਬੈਲੂਨ 'ਚ ਸਫ਼ਰ ਕਰਨ ਵਾਲੇ ਯਾਤਰੀ ਪੁਲਾੜ 'ਚ ਦੂਰ-ਦੂਰ ਤੱਕ ਉੱਡਣ ਦਾ ਆਨੰਦ ਲੈ ਸਕਣਗੇ ਤੇ ਸੂਰਜ ਨੂੰ ਦੂਰੀ ਤੇ ਚੜ੍ਹਦੇ ਦੇਖ ਸਕਣਗੇ। ਯਾਤਰੀਆਂ ਨੂੰ ਵਾਈਫਾਈ ਦੀ ਸਹੂਲਤ ਵੀ ਮਿਲੇਗੀ, ਤਾਂ ਜੋ ਜੇਕਰ ਉਹ ਚਾਹਣ ਤਾਂ ਧਰਤੀ ਤੇ ਆਪਣੇ ਅਜੀਜ਼ਾਂ ਤੱਕ ਆਪਣਾ ਪੂਰਾ ਅਨੁਭਵ ਲਾਈਵ ਸਟ੍ਰੀਮ ਕਰ ਸਕਣਗੇ। ਇਸ ਸ਼ਾਨਦਾਰ ਅਨੁਭਵ ਲਈ ਯਾਤਰੀਆਂ ਨੂੰ $5 ਲੱਖ ਖਰਚ ਕਰਨੇ ਪੈਣਗੇ। ਭਾਰਤੀ ਮੁਦਰਾ ਵਿੱਚ ਇਹ ਰਕਮ 4 ਕਰੋੜ ਰੁਪਏ ਬਣਦੀ ਹੈ। ਤਾਂ ਹੁਣ ਬੱਦਲਾਂ ਉੱਤੇ ਘੁੰਮਣ ਵਾਲਿਆਂ ਦੇ ਲਈ ਇਹ ਇੱਕ ਸੁਨਹਿਰੀ ਮੌਕਾ ਹੈ। Bureau report, daily post Punjabi.